ਦੋਸਤੋ, ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਗਾਂਧੀ ਬਾਈ, ਗਾਂਧੀ ਬਾਈ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਸਾਰਿਆਂ ਨੂੰ ਯਾਰ। ਇਹਦਾ ਅੱਜ ਮੂੰਹ ਪੱਕਿਆ ਹੈ, ਕਹਿੰਦਾ ਮੈਂ ਕੁਛ ਨਹੀਂ ਦੱਸ ਸਕਦਾ ਤੁਹਾਨੂੰ। ਇੱਕ ਆਪਾਂ ਨਾ ਇੱਕ ਤੁਹਾਨੂੰ ਦਿਖਾਉਣ ਲੱਗੇ ਆ ਫੁੱਲ ਆਹ ਲੱਗੇ ਮਿਰਚਾਂ ਦੇ ਬੂਟੇ। ਆਹ ਲਾਈ ਸੀ ਆਪਾਂ ਕੱਦੂਆਂ ਦੀ ਵੱਲ, ਇਹ ਵੀ ਬਹੁਤ ਵਧੀਆ ਚੱਲ ਰਹੀ ਹੈ। ਪਹਿਲਾਂ ਗਰਮੀ ਨਾਲ ਸੜ ਗਈ। ਆਹ ਲੱਗਾ ਆਪਣਾ ਚੀਕੀਆਂ ਦਾ ਬੂਟਾ ਤੇ ਆਹ ਹੈਗਾ ਆਪਣਾ ਅੰਜੀਰ ਦਾ ਬੂਟਾ। ਇਹ 4 ਮਹੀਨਿਆਂ ਦਾ ਹੋ ਚੁੱਕਿਆ। ਇਹਨੂੰ ਫਲ ਦੇਖੋ ਕਿੰਨਾ ਵਧੀਆ। ਦੋ ਚਾਰ ਅੰਜੀਰ ਲੱਗੇ ਸੀ, ਅਸੀਂ ਜਿਸ ਤੋਂ ਲਾਹ ਕੇ ਖਾ ਲਏ ਆ ਹੁਣ। ਤੇ ਆਹ ਨਾਲ ਸਾਡੇ ਲੱਗਿਆ ਬਦਾਮਾਂ ਦਾ। ਹਾਂਜੀ, ਆਹ ਕੱਲ੍ਹ ਅਸੀਂ ਇੱਕ ਅਮਰੂਦ ਦਾ ਬੂਟਾ ਲਿਆਂਦਾ ਸੀਗਾ। ਹੁਣ ਸਾਡਾ ਇਹ ਗਾਂਧੀ ਬਾਈ ਕਹਿੰਦਾ ਅਮਰੂਦ ਦਾ ਬੂਟਾ ਲਾਉਣਾ ਆਪਾਂ। ਤੇ ਹੁਣ ਇਹ ਥੋੜ੍ਹਾ, ਇਹ ਕਹਿੰਦਾ ਪਹਿਲਾਂ ਮੈਂ ਪਾਣੀ ਦੀ ਬਾਲਟੀ ਭਰ ਲਾਂ, ਬੂਟਾ ਲਾ ਕੇ ਪਾਣੀ ਪਾਊਂਗਾ, ਫੇਰ ਹੀ ਬੂਟਾ ਲਾਉਣਾ ਗਾ। ਹੁਣ ਇਹਨੂੰ ਬਾਲਟੀ ਭਰ ਲੈਣ ਦਿਓ। ਜ਼ੋਰ ਨਾਲ ਗੇੜ ਤੇ ਫੇਰ ਹੀ ਭਰੀ ਜਾਣੀ ਬਾਲਟੀ ਤੇਰੀ। ਲਓ ਜੀ, ਲੈ ਚੱਲਿਆ ਪਾਣੀ ਦੀ ਪਹਿਲਾਂ ਬਾਲਟੀ ਭਰ ਕੇ। ਕਹਿੰਦਾ ਪਹਿਲਾਂ ਮੈਂ ਪਾਣੀ ਲਿਜਾਣਾ, ਫੇਰ ਬੂਟਾ ਲਾਉਣਾ। ਦੋਸਤੋ, ਤੁਸੀਂ ਵੀ ਆਪਦੇ ਘਰੇ ਬੂਟੇ ਜ਼ਰੂਰ ਲਾਓ, ਜਿੱਦਾਂ ਸਾਡਾ ਨਿੱਕਾ ਜਿਹਾ ਬੱਚਾ ਲਾ ਰਿਹਾ। ਇਹ ਬੂਟਿਆਂ ਦੀ ਦੇਖ ਰੇਖ ਬਹੁਤ ਕਰਦਾ। ਤੇ ਹੁਣ ਚੱਕਣ ਚੱਲਿਆ ਬੂਟਾ ਇਹ। ਆ ਜਾ ਬਈ। ਤੂੰ ਆ ਪੱਟ ਲਾ ਪਹਿਲਾਂ। ਪੱਟਿਆ ਗਿਆ ਕਿ ਨਹੀਂ? ਜਾਂ ਮੈਂ ਪੱਟਾਂ? ਛੱਡ ਉਰੇ, ਛੱਡ ਮੈਂ। ਲਿਆ। ਦਿਖਾ ਦੇ ਕਿਵੇਂ ਬੂਟਾ ਲਾਉਣਾ ਕਿਵੇਂ ਹੈ। ਪਹਿਲਾਂ ਥੱਲੇ, ਪਹਿਲਾਂ ਲਿਫਾਫਾ ਲਾਹ ਲਈਂ, ਫੇਰ ਲਾਵਾਂਗੇ। ਸਾਰਾ ਲਿਫਾਫਾ ਪੱਟ ਲਾ। ਇਹ ਥੋੜ੍ਹਾ ਜਿਹਾ ਘੱਟ ਹੈ, ਉਹ ਕਰ ਲਈਏ ਥੋੜ੍ਹਾ ਜਿਹਾ। ਫੇਰ ਹੀ ਬੂਟਾ ਚੱਲਣਾ ਹੈ। ਲਿਆ ਬਈ।
ਹੁਣ ਪਾਣੀ ਪਾ ਦਈਏ ਆਪਾਂ ਬੂਟੇ ਨੂੰ। ਠੀਕ ਹੈ, ਹੁਣ ਸਵੇਰੇ ਸ਼ਾਮ ਨੂੰ ਪਾਣੀ ਜ਼ਰੂਰ ਪਾਉਣਾ ਹੈ। ਲਓ ਜੀ ਦੋਸਤੋ, ਸਾਡੇ ਗਾਂਧੀ ਬਾਈ ਨੇ ਅਮਰੂਦ ਦਾ ਬੂਟਾ ਇੱਕ ਲਾ ਚੁੱਕਿਆ ਹੁਣ ਘਰੇ। ਇਹਦਾ ਮੂੰਹ ਪੱਕਿਆ, ਕਹਿੰਦਾ ਮੇਰੇ ਤੋਂ ਬੋਲਿਆ ਨਹੀਂ ਜਾਂਦਾ ਹੈਗਾ, ਤੇ ਇਹਦੇ ਵੱਲੋਂ ਚਲ ਮੈਂ ਹੀ ਕਹਿ ਦਿੰਦਾ। ਇਹ ਕਹਿੰਦਾ ਜੇ ਆਪਾਂ ਵਾਤਾਵਰਨ ਨੂੰ ਬਚਾਉਣਾ ਨਾ, ਤਾਂ ਆਪਾਂ ਘਰੇ ਜਾਂ ਕਿਤੇ ਆਪਾਂ ਨੂੰ ਕਿਤੇ ਜਗ੍ਹਾ ਮਿਲਦੀ ਆ, ਆਪਣੇ ਖੇਤ ਵਾਹਣ ਕਿਤੇ ਵੀ ਜਗ੍ਹਾ ਮਿਲਦੀ ਹੈ, ਤਾਂ ਪੌਦੇ ਜ਼ਰੂਰ ਲਗਾਇਆ ਕਰੋ, ਤਾਂ ਜੋ ਆਪਾਂ ਨੂੰ ਆਕਸੀਜਨ ਵਧੀਆ ਮਿਲ ਸਕੇ, ਗਰਮੀ ਤੋਂ ਰਾਹਤ ਮਿਲ ਸਕੇ।